ਅੱਜ shiromani akali dal ਦੇ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ IT wing ਹੈ, ਜਾਂ ਉਹਦੇ ਕਹਿ ਲਈਏ ਕਿ ਸਲਾਹਕਾਰ ਆ ਜਿਹਨੇ ਸਾਰਾ ਤੇ ਸਾਰਾ ਤਾਣਾ ਬਾਣਾ ਭੱਠੇ 'ਚ ਬਿਠਾਇਆ, ਉਹਨਾਂ ਨੇ ਇੱਕ ਮੇਰੀ ਪੁਰਾਣਾ ਬਿਆਨ ਜਿਹੜਾ ਸੀ ਲਗਭਗ ਜੂਨ ਦਾ 17-18 ਜੂਨ ਦਾ ਸ਼ਾਇਦ, ਉਹ ਬਿਆਨ ਵਿੱਚੋਂ ਕਲਿੱਪ ਕੱਟ ਕੇ ਤੇ ਅੱਜ ਦੀ ਜਿਹੜੀ ਅਸੀਂ ਰੱਦ ਕੀਤਾ ਸਾਹਿਬ ਬਲਵਿੰਦਰ ਸਿੰਘ ਭੂੰਦੜ ਸਾਹਿਬ ਦੀ ਕਾਰਜਕਾਰੀ ਪ੍ਰਧਾਨਗੀ, ਉਹ ਚਲਾ ਰਹੇ ਆ ਕਿ ਦੇਖੋ ਜੀ ਬਿਆਨ ਤੋਂ ਪਲਟੇ। ਪਹਿਲੀ ਗੱਲ ਤਾਂ ਮੈਂ ਸਪਸ਼ਟ ਕਰ ਦਿਆਂ ਵੀ ਉਸ ਦਿਨ ਸਾਰੀ ਪਾਰਟੀ ਇਕੱਠੀ ਸੀ, ਅਲੱਗ ਕਰਕੇ 9 ਲੀਡਰ ਕੋਰ ਕਮੇਟੀ ਦੇ ਕੱਢੇ ਨਹੀਂ ਸੀ, 40-45 ਦੇ ਕਰੀਬ ਜਿਹੜੇ ਲੀਡਰ ਅੱਜ ਬਾਹਰ ਕਰ ਰੱਖੇ ਆ ਉਹ ਕੱਢੇ ਨਹੀਂ ਸੀ, ਉਹ ਉਸ ਵੇਲੇ ਦਾ ਬਿਆਨ ਹੈ। ਔਰ ਦੂਜੀ ਬੇਨਤੀ ਕਰਦੇ ਆ, ਕਾਰਜਕਾਰੀ ਪ੍ਰਧਾਨ ਉਦੋਂ ਲੱਗਦਾ ਜਦੋਂ ਪ੍ਰਧਾਨ ਖੁਦ ਬਿਮਾਰ ਹੋਵੇ, ਦੇਸ਼ੋਂ ਬਾਹਰ ਹੋਵੇ ਜਾਂ ਜੇਲ੍ਹ ਤੱਕ ਜਾਣਾ ਪੈ ਜੇ, ਤਾਂ ਕਿਤੇ ਕਾਰਜਕਾਰੀ ਪ੍ਰਧਾਨ ਹੋਣ ਦੇ ਵਿੱਚ ਆਉਂਦਾ। ਤੇ ਅੱਜ ਪ੍ਰਧਾਨ ਸਾਹਿਬ ਸੁੱਖੀ ਸਾਂਦੀ ਚੰਗੇ ਭਲੇ ਨੇ, ਤੇ ਫਿਰ ਕਾਰਜਕਾਰੀ ਪ੍ਰਧਾਨ ਕਾਹਦਾ? ਤੇ ਜੇ ਤੁਸੀਂ ਜੇ ਬਣਾਉਣਾ ਹੀ ਸੀ ਤੇ ਫਿਰ ਪੂਰਾ ਪ੍ਰਧਾਨ ਕਿਉਂ ਨਹੀਂ? ਇਸ ਕਰਕੇ ਅਸੀਂ ਭੂੰਦੜ ਸਾਹਿਬ ਦੀ ਪ੍ਰਧਾਨਗੀ, ਕਾਰਜਕਾਰੀ ਪ੍ਰਧਾਨਗੀ ਤਾਂ ਰੱਦ ਕੀਤੀ ਹੈ ਕਿ ਅੱਜ ਇੱਕ ਧੜੇ ਨੂੰ ਪਾਸੇ ਛੱਡ ਕੇ ਤੁਸੀਂ ਆਪਦੇ ਧੜੇ ਦਾ ਪ੍ਰਧਾਨ ਬਣਾਇਆ। ਔਰ ਦੂਜਾ, ਚੀਮਾ ਸਾਹਿਬ ਦੇ ਬਿਆਨ ਤੇ ਇੱਕ ਹਾਸੋਹੀਣਾ ਬਿਆਨ ਜਿਹੜਾ ਚੀਮਾ ਸਾਹਿਬ ਦਾ ਆਇਆ, ਕਹਿੰਦੇ ਜੀ ਉਹਨਾਂ ਨੇ ਨਿਮਾਣੇ ਸਿੱਖ ਦੀ ਤਰ੍ਹਾਂ ਫੈਸਲਾ ਸੁਣਨਾ ਜਾਂ ਉਹ ਚਾਹੁੰਦੇ ਸੀ ਜਾਂ ਪੇਸ਼ ਹੋਣਾ ਚਾਹੁੰਦੇ ਸੀ, ਤਾਂ ਉਹਨਾਂ ਨੇ ਕਾਰਜਕਾਰੀ ਪ੍ਰਧਾਨ ਬਣਾਇਆ। ਪਹਿਲਾਂ ਤਾਂ ਜਿਸ ਦਿਨ ਜਵਾਬ ਦਾਅਵਾ ਦਿੱਤਾ ਉਸ ਦਿਨ ਕਹਿੰਦੇ ਸੀ ਨਿਮਾਣੇ ਸਿੱਖ ਦੀ ਤਰ੍ਹਾਂ ਪੇਸ਼ ਹੋਏ ਆ, ਤੇ ਫਿਰ ਇਹਦਾ ਮਤਲਬ ਉਸ ਦਿਨ ਝੂਠ ਸੀ। ਹੁਣ ਵੀ ਖੁਦ ਪ੍ਰਧਾਨ ਨੇ ਤੇ ਕਾਰਜਕਾਰੀ ਪ੍ਰਧਾਨ ਭੂੰਦੜ ਸਾਹਿਬ ਨੂੰ ਬਣਾਇਆ। ਹੁਣ ਕਾਰਜਕਾਰੀ ਪ੍ਰਧਾਨ ਲਾ ਕੇ ਖੁਦ ਪ੍ਰਧਾਨ ਰਹਿ ਕੇ ਤੇ ਫਿਰ ਜਿਹੜਾ ਨਿਮਾਣੇ ਸਿੱਖ ਦੀ ਤਰ੍ਹਾਂ ਪੇਸ਼ ਹੋਣ ਦੀ ਗੱਲ ਕਰਦੇ ਆ। ਇਸ ਕਰਕੇ ਅਸੀਂ ਇਹ ਕਾਰਜਕਾਰੀ ਪ੍ਰਧਾਨ ਦੀ ਲਾਈ ਜਿਹੜੀ ਬਣਾਈ ਪ੍ਰਪੋਜ਼ਲ ਹੈ, ਇਹਨੂੰ ਮੁੱਢੋਂ ਰੱਦ ਕਰਦੇ ਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਖਿਲਾਫ ਜਾ ਕੇ ਜੋ ਕੁਝ ਪਾਰਟੀ ਪ੍ਰਧਾਨ ਨੇ ਕੀਤਾ, ਇੱਕ ਮਿੰਟ ਵੀ ਉਹਨਾਂ ਦਾ ਪ੍ਰਧਾਨ ਬਣੇ ਰਹਿਣਾ ਠੀਕ ਨਹੀਂ ਹੈ। ਔਰ ਪਾਰਟੀ ਹਿੱਤਾਂ ਦੇ ਵਿੱਚ ਇਹ ਹੈ ਕਿ ਸਾਰੇ ਧੜਿਆਂ ਨੂੰ ਨਾਲ ਲੈ ਕੇ ਇੱਕ ਸਾਂਝੀ ਪ੍ਰੈਜ਼ੀਡੀਅਮ ਬਣੇ ਤੇ ਫਿਰ ਨਵੀਂ ਭਰਤੀ ਹੋਵੇ। ਤੇ IT cell ਦੇ ਉਹਨਾਂ ਦੇ ਮੇਰੇ ਵੀਰਾਂ ਨੂੰ ਜਿਹੜੇ ਮੇਰੇ ਨਾਲ ਹੀ ਬੈਠਦੇ ਰਹੇ, ਮੈਨੂੰ ਪਤਾ ਸਾਰਾ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਹਾਸੋਹੀਣੀ ਸਥਿਤੀ ਆਪਦੀ ਨਾ ਬਾਰ-ਬਾਰ ਬਣਾਇਆ ਕਰੋ। ਇਹ ਉਦੋਂ ਸੀ ਜਦੋਂ ਸਾਰੇ ਲੀਡਰ ਇਕੱਠੇ ਸੀ, ਉਦੋਂ ਮੈਂ ਪ੍ਰਪੋਜ਼ਲ ਦਿੱਤੀ ਸੀ, ਤੇ ਅੱਜ ਤੇ ਤੁਸੀਂ ਅੱਧੀ ਪਾਰਟੀ ਤੋੜ ਕੇ ਪਾਸੇ ਕਰਤੀ। ਅੱਜ ਕੌਣ ਮੰਨ ਸਕਦਾ ਇੱਕ ਧੜੇ ਦੀ ਨੁਮਾਇੰਦਗੀ ਨੂੰ ਜਾਂ ਇੱਕ ਧੜੇ ਦੇ ਕਾਰਜਕਾਰੀ ਪ੍ਰਧਾਨ ਨੂੰ? ਇਸ ਕਰਕੇ ਇਹਨੂੰ ਮੂਲੋਂ ਰੱਦ ਕਰਦੇ ਹਾਂ।